ਪ੍ਰਵਾਸੀਆਂ ਦੇ ਲੋਕ ਬਿਨਾਂ ਕਿਸੇ ਆਇਡੈਂਟੀਟੀ ਦੇ ਪੰਜਾਬ ਵਿੱਚ ਆ ਕੇ ਵੱਡੇ ਕਾਂਡ ਕਰਕੇ, ਸਾਡੇ ਬੱਚਿਆਂ ਦੇ ਕਤਲ ਕਰਕੇ, ਉਹਨਾਂ ਦੇ ਨਾਲ ਦੁਸ਼ਕਰਮ ਕਰਕੇ, ਨਿੱਕੇ ਨਿੱਕੇ ਬੱਚਿਆਂ ਨੂੰ ਉੱਥੋਂ ਦੌੜ ਜਾਂਦੇ ਆ, ਬਚ ਜਾਂਦੇ ਆ। ਬਹੁਤੇ ਕਾਰਨ ਇਦਾਂ ਦੇ ਨਿਕਲਦੇ ਜਿਸ 'ਚ ਉਹਨਾਂ ਦੀ ਪਹਿਚਾਣ ਹੀ ਨਹੀਂ ਹੁੰਦੀ। ਬਲਦੇਵ ਸਿੰਘ ਤੇ ਮੈਂ, ਅਸੀਂ ਉਸ ਪ੍ਰੋਗਰਾਮ ਨੂੰ ਲੈ ਕੇ ਉਸ ਜਗ੍ਹਾ ਦੇ ਉੱਤੇ ਅਸੀਂ ਗੇੜੀ ਵੀ ਮਾਰਨ ਗਏ ਸੀ। ਸਾਡੇ ਕੋਲ ਕੁਝ ਫੋਟੋਗ੍ਰਾਫਸ ਵੀ ਹੈਗੀਆਂ ਜਿੱਥੇ ਅਸੀਂ ਮੁੰਡਿਆਂ ਨੂੰ ਰੋਕਿਆ, ਆਇਡੈਂਟੀਟੀ ਮੰਗੀ, ਉਹਨਾਂ ਦੇ ਬਾਈਕ ਤੇ ਨੰਬਰ ਪਲੇਟ ਪੁੱਛੀ ਕਿਉਂ ਨਹੀਂ ਲੱਗੀ ਹੋਈ, ਟ੍ਰਿਪਲਿੰਗ ਕਰਕੇ ਘੁੰਮ ਰਹੇ ਆ। ਹੁਣ ਉਹ ਸਾਰੀਆਂ ਚੀਜ਼ਾਂ ਦਾ ਮਤਲਬ ਦੇਖ ਰੇਖ ਪੁਲਿਸ ਵੱਲੋਂ ਹੋਣੀ ਸੀਗੀ, ਕਰਨੀ ਸਾਨੂੰ ਪੈ ਰਹੀ ਹੈ।
ਜਦੋਂ ਉੱਥੇ ਮੰਦਿਰ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਹੋ ਰਿਹਾ ਸੀ, ਕੀ ਮੰਦਿਰ ਦੀ ਕਮੇਟੀ ਨੇ ਪ੍ਰਸ਼ਾਸਨ ਤੋਂ ਪਰਮਿਸ਼ਨ ਲਈ ਬੰਦੇ ਇਕੱਠੇ ਕਰਨ ਦੀ? ਕੀ ਉਸ ਮੰਦਿਰ ਦੀ ਕਮੇਟੀ ਨੇ ਪ੍ਰਸ਼ਾਸਨ ਨੂੰ ਦੱਸਿਆ ਕਿ ਅਸੀਂ ਉੱਥੇ ਗੰਧਕ ਯੂਜ਼ ਕਰਨੀ ਹੈ, ਜਿਹੜੀ ਗੰਧਕ ਬੈਨ ਆ? ਕਿਸਾਨ ਨੇ ਅਗਰ ਆਪਦੇ ਖੇਤਾਂ ਦੇ ਵਿੱਚੋਂ ਪੰਛੀਆਂ ਨੂੰ ਉਡਾਉਣ ਦੇ ਲਈ ਇੱਕ ਪਟਾਕਾ ਚਲਾਉਣਾ ਹੋਵੇ ਤਾਂ ਉਹਨੂੰ ਪਰਮਿਸ਼ਨ ਲੈਣੀ ਪੈਂਦੀ, ਉਹ ਨਹੀਂ ਮਿਲਦੀ ਉਹਨੂੰ। ਪੱਧਰੇ ਖੇਤਾਂ 'ਚ ਜਿੱਥੇ ਸਿਰਫ ਪੰਛੀ ਜਿਹੜੇ ਜਾਨਵਰ ਆ, ਉਹ ਮੰਨ ਲਓ ਕੋਈ ਮੱਕੀ ਕਿਸੇ ਨੇ ਬੀਜੀ ਤੇ ਉਹ ਕਹਿੰਦਾ ਵੀ ਛੱਲੀਆਂ ਦੇ ਦਾਣੇ ਨਾ ਪੰਛੀ ਖਾ ਜਾਣ, ਉਹਨੇ ਅਗਰ ਪਟਾਕਾ ਚਲਾਉਣਾ ਪੰਛੀ ਭਜਾਉਣ ਦੇ ਲਈ ਵੀ ਤੇ ਉਹਨੂੰ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ। ਇੱਥੇ ਅੰਨ੍ਹੇਵਾਹ ਪਟਾਕੇ ਚੱਲੇ, ਟਾਇਰਾਂ ਨੂੰ ਅੱਗ ਲੱਗ ਗਈ, ਕੋਈ ਰਿਸਪੌਂਸੀਬਲ ਨਹੀਂ ਹੈ। ਕੋਈ ਤੇ ਜ਼ਿੰਮੇਦਾਰ ਹੋਏਗਾ।
ਛਠ ਪੂਜਾ ਉਹ ਪਟਾਕੇ ਦੀ ਏਡੀ ਵੱਡੀ ਦੁਕਾਨ ਲੱਗੀ ਆ, ਉਹ ਅੰਦਰ ਭੈਣ ਚੋਂ ਲੱਗੀ ਆ, ਤੇਲਾ ਡੀਪੂ ਆ ਲਾਗੇ, ਗੈਸ ਪਲਾਂਟ ਆ।
ਕੀਤੇ ਗਏ, ਸਾਰੇ ਤੋੜ ਗਏ, ਸਾਰੇ ਤੋੜ ਗਏ। ਇੰਡੀਅਨ ਆਇਲ ਲੱਗੇ ਆ, ਸਾਡੀਆਂ ਗੈਰਜਾਂ ਲੱਗੇ, ਕਾਰਾਂ ਲੱਗੇ ਸਾਰਾ।
ਇਹਨਾਂ ਇੰਡੀਅਨ ਇਹ ਨਹੀਂ ਪਤਾ ਵੀ ਕਿਉਂ ਪਰਮਿਸ਼ਨ ਦਿੱਤੀ ਉਹਨਾਂ ਨੂੰ।
ਜਿਹੜੇ ਬੰਦੇ ਬਾਹਰ ਪਟਾਕੇ ਜਲਾ ਰਹੇ ਆ, ਹੁਣ ਜਿੱਦਾਂ ਉਹਨਾਂ ਨੇ ਪਾਠ ਪੂਜਾ ਕਰਨ ਨੂੰ ਵੀ ਤਾਂ ਇੱਕ ਜਗ੍ਹਾ ਮਿਲੀ ਹੈ ਨਾ, ਉਹਨਾਂ ਦੀ ਜਗ੍ਹਾ ਮੁੱਲ ਤੇ ਨਹੀਂ ਸੀ, ਉਹ ਕਿਸੇ ਦਾ ਪਲਾਟ ਆ। ਹੁਣ ਪਲਾਟ ਵਿੱਚ ਪ੍ਰੋਗਰਾਮ ਕਰਨ ਦੇ ਲਈ ਉਹਨਾਂ ਪੂਰਾ ਇੰਤਜ਼ਾਮ ਕੀਤਾ, ਉੱਥੇ ਟਾਈਲਾਂ ਮੰਗਾਈਆਂ ਬਲੌਕਸ ਵਾਲੀਆਂ, ਬਲੌਕਸ ਵਿਛਾਏ ਉਹਨਾਂ ਨੇ। ਉੱਥੇ ਇੱਕ ਉਹਨਾਂ ਨੇ ਇੱਕ ਟੱਬ ਬਣਾਇਆ ਜ਼ਮੀਨ ਦੇ ਵਿੱਚ, ਉਹ ਜਿਹਦੇ ਵਿੱਚ ਉਹਨਾਂ ਨੇ ਪਾਣੀ ਖੜਾ ਕੀਤਾ, ਪਾਣੀ ਵਿੱਚ ਫੁੱਲ ਰੱਖੇ, ਇੱਕ ਉਹਨਾਂ ਨੇ ਆਪਣੇ ਨਿੱਕੇ ਨਿੱਕੇ ਛੋਟੇ ਛੋਟੇ ਕੁਝ ਸਤੰਭ ਜਿਹੇ ਵੀ ਬਣਾਏ, ਉਹਨਾਂ ਦਾ ਧਾਰਮਿਕ ਚਿੰਨ੍ਹ ਬਣਾਇਆ, ਸਾਰਾ ਇੰਤਜ਼ਾਮ ਕੀਤਾ ਨਾ। ਤੇ ਉਹਨਾਂ ਨੂੰ ਨੌਜਵਾਨਾਂ ਲਈ ਵੀ ਇੰਤਜ਼ਾਮ ਕਰਕੇ ਦੇਣਾ ਚਾਹੀਦਾ ਸੀ ਕਿ ਫਲਾਨੀ ਜਗ੍ਹਾ ਤੇ ਖੜੇ ਹੋਇਓ, ਇਹ ਇੰਡਸਟਰੀ ਦਾ ਏਰੀਆ ਹੀ ਆ, ਆਲੇ ਦੁਆਲੇ ਸਾਰਾ ਕੰਮ ਜਿਹੜਾ ਉਹ ਟਾਇਰਾਂ ਦਾ ਆ ਜਾਂ ਪਿੱਛੇ ਇੰਡੀਅਨ ਆਇਲ ਦਾ ਡਿਪੂ ਆ, ਆਪਾਂ ਕੋਈ ਵੀ ਕੰਮ ਇਦਾਂ ਦਾ ਨਾ ਕਰੀਏ ਜਿਹਦੇ ਨਾਲ ਨੁਕਸਾਨ ਹੋਵੇ। ਇਹ ਇੰਤਜ਼ਾਮ ਕਿਹਨੇ ਕਰਨੇ ਹੁੰਦੇ? ਜਿਹਨੇ ਉਹ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਹੁੰਦਾ ਆ। ਜੇ ਪ੍ਰੋਗਰਾਮ ਦੇ ਆਰਗੇਨਾਈਜ਼ਰ ਉਸ ਚੀਜ਼ ਦੀ ਜ਼ਿੰਮੇਵਾਰੀ ਨਾ ਚੱਕਣ, ਫਿਰ ਕਿਸੇ ਨੇ ਬਾਹਰੋਂ ਆ ਕੇ ਥੋੜ੍ਹੀ ਉਹਦੀ ਜ਼ਿੰਮੇਵਾਰੀ ਚੱਕਣੀ ਹੈ।
ਜੋ ਕੁਝ ਹੋਇਆ ਉਸ ਦੇ ਵਿੱਚ ਪਿੱਛੇ ਗਲਤੀ ਕਿਹਦੀ ਹੈ? ਕਿਉਂਕਿ ਇੱਕ ਪੁਲਿਸ ਵੀ ਹੈ, ਪ੍ਰਸ਼ਾਸਨ ਜਿਹੜਾ ਹੈਗਾ ਹੈ, ਜੋ ਪ੍ਰਬੰਧਕ ਨੇ ਉਹ ਹੈਗੇ ਨੇ, ਟਾਇਰ ਮਾਲਕ ਜਿਹੜਾ ਹੈਗਾ ਹੈ ਉਹ ਵੀ ਹੈਗਾ ਹੈ। ਮਤਲਬ ਤੁਹਾਨੂੰ ਕੀ ਲੱਗਦਾ ਹੈ, ਜੋ ਕੁਝ ਵੀ ਉਸ ਦਿਨ ਕਾਰਾ ਹੋਇਆ, ਜਿੰਨਾ ਨੁਕਸਾਨ ਹੋਇਆ, ਸਾਰਾ ਕੁਝ ਹੋਇਆ, ਉਸ ਦੇ ਪਿੱਛੇ ਗਲਤੀ ਤੁਹਾਨੂੰ ਕੀ ਲੱਗਦਾ ਕਿਸ ਬੰਦੇ ਦੀ ਹੈਗੀ ਹੈ?
ਟਾਇਰ ਮਾਲਕ ਦੀ ਗਲਤੀ ਤਾਂ ਬਿਲਕੁਲ ਇਸ ਤਰੀਕੇ ਨਾਲ ਆ ਜਿੱਦਾਂ ਉਹਦੇ ਗੱਲ ਲੜਾਈ ਪਾਉਣ ਵਾਲੀ ਗੱਲ ਆ। ਉਹਦਾ ਤੇ ਇੱਕ ਗਡਾਊਨ ਹੈ, ਗਡਾਊਨ ਤੁਸੀਂ ਸਾਰੇ ਕਬਾੜ ਦੇ ਜਿੰਨੇ ਸਟੋਰ ਦੇਖੋਗੇ, ਸਟੋਰ ਇਸ ਤਰੀਕੇ ਦੇ ਬਣੇ ਹੁੰਦੇ ਆ।
ਹੁਣ ਜੇ ਤੁਸੀਂ ਕਹੋ ਜੀ ਕਿ ਤੁਸੀਂ ਆਪਣਾ ਸਟੋਰ ਨੂੰ ਗਾਰਡ ਲਾ ਦਿਓ, ਤੁਸੀਂ ਸਟੋਰ ਦੇ ਵਿੱਚ ਉਨੀ ਤਿਆਰੀ ਰੱਖੋ, ਇਹ ਤਾਂ ਮੈਂ ਮੰਨਦਾ ਪ੍ਰਵਾਸੀਆਂ ਦੀ ਸ਼ਰਾਰਤ ਆ। ਦੂਜੀ ਗੱਲ ਹੈਗੀ ਆ ਕਿ ਜੇ ਤੁਸੀਂ ਕਹਿੰਦੇ ਕਮੇਟੀ, ਮੈਂ ਦੱਸ ਦਿੱਤਾ ਕਿ ਕਮੇਟੀ ਨੂੰ ਇੰਤਜ਼ਾਮ ਕਰਨੇ ਪੈਂਦੇ ਤਾਂ ਉਹ ਪ੍ਰੋਗਰਾਮ ਕਰ ਸਕਦੀ ਹੈ। ਜੇ ਉਹ ਪ੍ਰੋਗਰਾਮ ਕਰਨ 'ਚ ਅਸਮਰਥ ਹੈ, ਫਿਰ ਉਹ ਉਹਦੇ 'ਚ ਗੁਨੇਗਾਰ ਨੇ।
ਨਹੀਂ ਉਹ
ਖਾਸ ਕਰਕੇ ਨੌਜਵਾਨੀ ਆ ਪ੍ਰਵਾਸੀਆਂ ਦੀ, ਉਹ ਹੁੱਲੜਬਾਜੀ ਕਰਦੀ ਆ ਹਰ ਸਾਲ, ਤੇ ਇਸ ਵਾਰ ਵੀ ਸਾਨੂੰ ਖਦਸ਼ਾ ਵੀ ਹੁੱਲੜਬਾਜੀ ਹੋਏਗੀ ਤੇ ਕੋਈ ਨੁਕਸਾਨ ਵੀ ਹੋ ਸਕਦਾ, ਤੇ ਉਹਦਾ ਪ੍ਰਤੱਖ ਪ੍ਰਮਾਣ ਸਾਹਮਣੇ ਆ ਗਿਆ। ਉਹਦੀ ਬਕਾਇਦਾ ਜਿਹੜਾ ਹੈਗਾ, ਤੁਸੀਂ ਦੇਖੋ ਉਹ ਕਿੱਡਾ ਵੱਡਾ ਹਾਦਸਾ ਹੋ ਸਕਦਾ ਸੀ, ਕਿੱਡਾ ਵੱਡਾ। ਜਿੱਥੇ ਟਾਇਰਾਂ ਨੂੰ ਅੱਗ ਲੱਗੀ ਉਹਦੇ ਬਿਲਕੁਲ ਨਜ਼ਦੀਕ ਜਿਹੜਾ ਹੈਗਾ ਤੇਲ ਦੇ ਏਡੇ ਵੱਡੇ ਡੰਪ ਆ ਕਿ ਉੱਥੇ ਰੱਬ ਨਾ ਕਰੇ ਕਿਤੇ ਤੇਲ ਨੂੰ ਕਿਸੇ ਤਰੀਕੇ ਜਾਂ ਡੰਪ ਨੂੰ ਕੋਈ ਅੱਗ ਲੱਗ ਜਾਂਦੀ ਤੇ ਅੱਧਿਓਂ ਜ਼ਿਆਦਾ ਜਲੰਧਰ ਸ਼ਹਿਰ ਸੜ ਕੇ ਸੁਆਹ ਹੋ ਸਕਦਾ ਹੈ। ਕੀ ਪ੍ਰਸ਼ਾਸਨ ਜਾਂ ਜਿਹੜੇ ਰਿਸਪੌਂਸੀਬਲ ਲੋਕ ਆ ਉਹ ਇਸ ਚੀਜ਼ ਦੀ ਵੇਟ ਕਰਦੇ ਆ ਕੋਈ ਬਹੁਤ ਵੱਡਾ ਹਾਦਸਾ ਹੋਊਗਾ, ਉਸ ਤੋਂ ਬਾਅਦ ਚ ਅਸੀਂ ਕੋਈ ਕਾਰਵਾਈ ਕਰਾਂਗੇ? ਉਸ ਤੋਂ ਬਾਅਦ ਚ ਤਾਂ ਤੁਹਾਡੇ ਸਾਡੇ ਵਰਗੇ ਇੰਟਰਵਿਊ ਕਰਨ ਵਾਲਿਆਂ ਨੂੰ ਵੀ ਪੁਲਿਸ ਵਾਲਿਆਂ ਨੇ ਚੱਕ ਕੇ ਲੈ ਜਾਣਾ ਵੀ ਤੁਸੀਂ ਕਰਦੇ, ਤੁਹਾਨੂੰ ਕਿੱਦਾਂ ਪਤਾ ਵੀ। ਤੇ ਅਸੀਂ ਕਹਿੰਦੇ ਜਦ ਪਹਿਲਾਂ ਦੱਸ ਰਹੇ ਆ ਤੁਹਾਨੂੰ ਵੀ ਕੋਈ ਹਾਦਸਾ ਹੋ ਸਕਦਾ, ਪਹਿਲਾਂ ਸਮੇਂ ਰਹਿੰਦੇ ਕਾਰਵਾਈ ਕਿਉਂ ਨਹੀਂ ਹੋਈ?
ਅਗਜਨੀ ਦੀ ਘਟਨਾ ਨੂੰ ਤੁਸੀਂ ਇੱਕ ਘਟਨਾ ਮੰਨ ਰਹੇ ਆ, ਮੈਂ ਇੱਕ ਘਟਨਾ ਨਹੀਂ ਮੰਨ ਰਿਹਾ। ਮੈਂ ਇਹ ਮੰਨਦਾ ਆ ਕਿ ਜਦੋਂ ਅਗਜਨੀ ਹੁੰਦੀ ਆ ਤੇ ਤੁਹਾਡੇ ਉਸ ਤੋਂ ਇਲਾਵਾ ਹੋਰ ਜਿਹੜੇ ਵੱਡੇ ਨੁਕਸਾਨਾਂ ਨੂੰ ਮੱਦੇਨਜ਼ਰ ਰੱਖ ਕੇ ਅਸੀਂ ADC ਨੂੰ ਕੰਪਲੇਂਟ ਦਿੱਤੀ ਆ ਕਿ ਉਹ ਨੁਕਸਾਨ ਨੁਕਸਾਨ ਨਹੀਂ, ਲੋਕਾਂ ਦੀਆਂ ਗੱਡੀਆਂ ਨੂੰ ਤੋੜਿਆ ਜਾਂਦਾ ਆ, ਰਸਤੇ 'ਚ ਮਾਰਕੁੱਟ ਕੀਤੀ ਜਾਂਦੀ ਆ, ਧੀਆਂ ਭੈਣਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਆ ਪੰਜਾਬ ਦੀ ਧਰਤੀ ਤੇ। ਹੋਰ ਪੰਜਾਬ ਦੇ ਜਿਹੜੇ ਦਰਿਆ ਦੇ ਵਿੱਚ, ਨਦੀਆਂ ਦੇ ਵਿੱਚ ਜਿਹੜੇ ਕੰਮ ਚੱਲ ਰਹੇ ਆ, ਉਹਨਾਂ ਹੁਣੀ ਪਿੱਛੇ ਪੰਜਾਬ 'ਚ ਐਡਾ ਹੜ੍ਹ ਆਇਆ, ਇੰਨਾ ਨੁਕਸਾਨ ਹੋਇਆ, ਤੇ ਪ੍ਰਵਾਸੀਆਂ ਨੇ ਉਹਦੇ 'ਚ ਕੀ ਯੋਗਦਾਨ ਪਾਇਆ? ਅਸੀਂ ਤਾਂ ਫੇਰ ਪ੍ਰਵਾਸੀਆਂ ਨੂੰ ਉਹਦੇ ਵਿੱਚ ਲਾ ਦਿੱਤਾ ਕਿ ਜਾਓ ਤੁਸੀਂ ਆਪਣੇ ਧਰਮ ਕਰਮ ਨੂੰ ਪੂਰੇ ਤਰੀਕੇ ਨਾਲ ਨਿਭਾ ਲਓ ਜਿੱਦਾਂ ਤੁਹਾਡਾ ਬਣਦਾ ਆ। ਉਹ ਚੀਜ਼ਾਂ ਨੂੰ ਖਰਾਬ ਕਰਨ 'ਚ ਇਨਵੋਲਵ ਰੱਖਦੇ ਆ, ਅਸੀਂ ਚੀਜ਼ਾਂ ਨੂੰ ਸੁਧਾਰਨ ਦਾ ਕੰਮ ਕਰਦੇ ਆ। ਫਿਰ ਵੀ ਅਸੀਂ ਚਾਹੁੰਦੇ ਭਾਈਚਾਰਾ ਬਣਿਆ ਰਵੇ।
ਫੈਕਟਰੀ ਮਾਲਕ ਦੇ ਉੱਪਰ ਬੜੇ ਉੱਠ ਰਹੇ ਨੇ ਕਿ ਬਈ ਜੇਕਰ ਇੰਨਾ ਸਾਰਾ ਜਿਹੜਾ ਹੈਗਾ ਉਹ ਸਮਾਨ ਇੱਕ ਜਗ੍ਹਾ ਦੇ ਉੱਪਰ ਰੱਖਿਆ ਹੋਇਆ ਹੈ ਤੇ ਉਸ ਦੀ ਸੇਫਟੀ ਉਹਦੇ ਕੋਲ ਹੋਣੀ ਚਾਹੀਦੀ ਹੈ। ਪ੍ਰਬੰਧਕ ਦੇ ਉੱਪਰ ਵੀ ਸਵਾਲ ਹੈਗੇ ਨੇ, ਤੁਸੀਂ ਕਿਹਾ ਕਿ ਪ੍ਰਬੰਧਕ ਉੱਪਰ ਵੀ ਸਵਾਲ ਹੋਣੇ ਚਾਹੀਦੇ ਨੇ, ਪਰ ਸਵਾਲ ਤਾਂ ਤੁਹਾਨੂੰ ਲੱਗਦਾ ਕਿ ਫੈਕਟਰੀ ਮਾਲਕ ਦੇ ਉੱਪਰ ਵੀ ਹੋਣੇ ਚਾਹੀਦੇ ਨੇ, ਕਿਉਂਕਿ ਉਸ ਜਗ੍ਹਾ ਦੇ ਉੱਪਰ ਖੜੇ ਮੌਜੂਦਾ ਅਫੀਸ਼ੀਅਲਸ ਦਾ ਵੀ ਕਹਿਣਾ ਸੀਗਾ ਕਿ ਬਈ ਸ਼ੈੱਡ ਕਿਉਂ ਨਹੀਂ ਹੈਗੀ ਹੈ, ਜੇਕਰ ਇੰਨਾ ਮਾਲ ਰੱਖਿਆ ਹੋਇਆ ਹੈ ਤੇ ਉਸ ਦੀ ਸੇਫਟੀ ਕਿਉਂ ਨਹੀਂ ਹੈਗੀ ਹੈ। ਐਂਡ ਇਸ ਤਰੀਕੇ ਦੇ ਨਾਲ ਓਪਨ ਮਾਲ ਰੱਖਣਾ, ਜਦ ਕਿ ਪਤਾ ਹੈ ਕਿ ਪਿੱਛੇ ਜਿਹੜਾ ਹੈਗਾ ਹੈ ਪੈਟਰੋਲੀਅਮ ਵੀ ਜਿਹੜਾ ਹੈਗਾ ਉਹ ਹੈਗਾ, ਜਿਸ ਤੋਂ ਪੰਜਾਬ ਦੀ ਸਾਰੀ ਸਰਵਿਸਾਂ ਜਿਹੜੀਆਂ ਨੇ ਉਹ ਜਾਂਦੀਆਂ ਨੇ, ਫਿਰ ਕਿਤੇ ਨਾ ਕਿਤੇ ਉਸ ਦੇ ਉੱਪਰ ਵੀ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲੱਗਦਾ ਉਹ ਖੜੇ?
ਮੈਨੂੰ ਤਾਂ ਲੱਗਦਾ ਰਾਜੂ ਜੀ, ਇਹਦੇ ਪਿੱਛੇ ਨਾ ਕੋਈ ਕਿਸੇ ਦੀ ਸਾਜ਼ਿਸ਼ ਆ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਉਹਦੇ 'ਚ ਮੈਨੂੰ ਇਹ ਦਿਖਦਾ ਆ ਕਿ ਤੁਸੀਂ ਬਲੇਮ ਲਾਉਣਾ ਚਾਹੁੰਦੇ ਆ ਉਸ ਬੰਦੇ ਗੋਡਾਊਨ ਵਾਲੇ ਦੇ ਉੱਤੇ ਕਿ ਉਹਦਾ ਕਿਸੇ ਤਰੀਕੇ ਇਹਦੇ ਤੋਂ ਨੁਕਸਾਨ ਹੋਵੇ, ਉਹਨੂੰ ਡਰਾਇਆ ਜਾਵੇ।
ਨਹੀਂ, blame
ਮੈਂ ਦੱਸਦਾ, ਮੈਨੂੰ ਗੱਲ ਰੱਖ ਲੈਣ ਦਿਓ ਪਹਿਲੇ ਪੂਰੀ।
ਤੁਸੀਂ ਜਾਣਦੇ ਹੋ ਕਿ ਉੱਥੇ ਤਾਂ ਬੰਦਿਆਂ ਨੇ ਗੱਲ ਵੀ ਬੜੀ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕੀਤੀ ਕਿ ਉੱਪਰ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਜੀ, ਤੇ ਹਾਈ ਟੈਂਸ਼ਨ ਤਾਰਾਂ ਜਿਹੜੀਆਂ ਹੈਗੀਆਂ ਉਹਦੇ ਨਾਲ ਵੀ ਅੱਗ ਲੱਗੀ ਹੈ। ਬੰਦਿਆਂ ਨੇ ਤਾਂ ਆਪਣੇ ਵੱਲੋਂ ਪ੍ਰਵਾਸੀਆਂ ਨੂੰ ਪੂਰੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਅਸੀਂ ਜਾਣਦੇ ਹਾਂ ਕਿ ਸਭ ਕੁਝ ਸਾਜ਼ਿਸ਼ ਨਾਲ ਹੋਇਆ। ਜੇ ਗਡਾਊਨ ਦੀ ਛੱਤ ਤੇ ਟੀਨਾਂ ਪਈਆਂ ਹੁੰਦੀਆਂ ਕੀ ਤਾਂ ਅੱਗ ਨਹੀਂ ਲੱਗ ਸਕਦੀ ਸੀਗੀ? ਤਾਂ ਵੀ ਅੱਗ ਲੱਗਦੀ ਹੈ। ਘਰਾਂ ਦੇ ਗੇਟ ਲੱਗੇ ਹੁੰਦੇ, ਛੱਤਾਂ ਪਈਆਂ ਹੁੰਦੀਆਂ, ਸਾਰੇ ਘਰਾਂ 'ਚ ਪਟਾਕੇ ਵੜ ਕੇ ਅੱਗ ਲੱਗ ਜਾਂਦੀ ਹੈ। ਇਹ ਤਾਂ ਨੀਅਤ ਦੇ ਉੱਤੇ ਹੈ ਨਾ। ਤੁਸੀਂ ਜਾਣਦੇ ਆ ਜੇ ਗਡਾਊਨ ਨਾਲ ਹੈਗਾ, ਉਹਨੂੰ ਸ਼ੈੱਡ ਪਈ ਉਹ ਆ, ਜਿੱਥੇ ਮੈਂ ਮੰਨ ਲੈਣਾ ਉਹਨੂੰ ਅੱਗ ਨਾ ਲੱਗਦੀ, ਪਿੱਛੇ ਇੰਡੀਅਨ ਆਇਲ ਨੂੰ ਅੱਗ ਲੱਗ ਜਾਂਦੀ, ਫੇਰ ਤੁਸੀਂ ਕਹਿੰਦੇ ਮਾਂ ਨੂੰ ਮਾਸੀ ਕਹਿੰਦੇ। ਤਿਆਰੀ ਤਾਂ ਆਪਾਂ ਉਹਦੇ ਕਰਕੇ ਘਬਰਾ ਰਹੇ ਆ ਨਾ। ਮਤਲਬ ਇਹ ਤਾਂ ਬੰਦੇ ਨੂੰ ਡਰਾਉਣ ਕਰਕੇ ਤੁਸੀਂ ਗੱਲਾਂ ਕਰਦੇ ਆ ਜਿਹੜੇ ਬੰਦੇ ਕਰਦੇ ਆ। ਆਪਾਂ ਜਾਣਦੇ ਆ ਗਡਾਊਨ ਇਦਾਂ ਹੀ ਚੱਲਦੇ ਆ। ਗਡਾਊਨਾਂ ਦੇ ਵਿੱਚ ਇਸ ਤਰੀਕੇ ਨਾਲ ਜੇ ਕੰਮ ਹੋ ਵੀ ਰਿਹਾ ਆ, ਉਹ ਅਲੱਗ ਇੱਕ ਵਿਸ਼ਾ ਆ, ਪਰ ਪ੍ਰਵਾਸੀਆਂ ਨੇ ਸਭ ਕੁਝ ਸ਼ਰਾਰਤ ਦੀ ਨੀਅਤ ਚ ਕੀਤਾ, ਉਹ ਜਾਂਚ ਕੀਤੀ ਜਾਵੇ, ਬੰਦੇ ਸਾਹਮਣੇ ਲਿਆਏ ਜਾਣ। ਪਟਾਸ ਨਾਲ ਪਟਾਕੇ ਚਲਾਏ ਜਾ ਰਹੇ, ਮੈਂ ਤੁਹਾਨੂੰ ਦੱਸ ਤੇ ਰਿਹਾ ਪਟਾਸ ਕਿੰਨੀ ਕੁ ਜਾਇਜ਼ ਹੈਗੀ, ਕਿੰਨੀ ਕੁ ਕਾਨੂੰਨੀ ਹੈਗੀ ਹੈ, ਹਨਾ? ਉਹਦੀ ਜਾਂਚ ਕਰੋ, ਦਿਖਾਓ ਕਿੰਨੇ ਬੰਦੇ ਤੇ ਪਰਚਾ ਕੀਤਾ। ਅਸੀਂ ਉਹੀ ਤਾਂ ਪੁੱਛ ਰਹੇ ਹਾਂ ਕਿ ਅੱਜ ਤੱਕ ਕਿੰਨੇ ਤੇ ਕਾਰਵਾਈ ਹੋਈ ਹੈ।